ਇਹ ਦੂਜੀਆਂ ਰਿਆਸਤਾਂ ਵਾਲਿਆਂ ਦਾ ਕੋਈ ਨਾ ਕੋਈ ਹੈਗਾ ਪਿੱਛੇ ਨਾ, ਉਹਦਾ ਕੁਝ ਵੀ ਨਹੀਂ ਲੱਭਦਾ। ਜਿਹਨੇ ਮੂਰਤੀਆਂ ਪਾੜੀਆਂ ਸੀ ਨਾ ਗੁਰਦੁਆਰਿਆਂ 'ਚ, ਉਹਨੇ ਪਾੜੀਆਂ ਸੀ ਨਾ, ਉਹਦਾ ਕੱਖ ਵੀ ਨਹੀਂ ਲੱਭਦਾ। ਦੋਇਆਂ ਦਾ ਸਭ ਕੁਝ ਲੱਭਦਾ ਜੋ, ਉਹਦਾ ਕੱਖ ਵੀ ਨਹੀਂ ਲੱਭਦਾ। ਇਹ ਬਹੁਤ ਬੜੇ ਅਪਰਾਧ ਨੇ। ਇਹ ਨਹੀਂ ਕੱਖ ਰਹਿਣ ਦਿੰਦਾ ਪਿੱਛੇ। ਲੋਕ ਤਾਂ ਹੀ ਡਰਦੇ ਨੇ, ਇਹ ਨਹੀਂ ਡਰਦਾ। ਭਈ ਜਿਸ ਹੱਥ ਜ਼ੋਰ ਕਰ ਵੇਖੇ ਸੋਏ, ਜਿਹਦਾ ਜ਼ੋਰ ਹੈ ਦੇਖ ਲਵੇ ਕਰਦੇ। ਹੁਣ ਹੋਰ ਕੋਈ ਦੇਖ ਲਵੇ ਤਜਰਬਾ ਕਰਕੇ, ਰਿਜ਼ਲਟ ਤਾਂ ਆਉਣਾ ਬਾਅਦ ਚ, ਰਿਜ਼ਲਟ ਤਾਂ ਆਊਗਾ, ਟਾਈਮ ਨਾਲੇ ਆਉਂਦਾ ਰਿਜ਼ਲਟ ਤਾਂ, ਟਾਈਮ ਦੱਸੂਗਾ ਸੱਚ ਇਹੀ ਹੈ, ਇਹੀ ਹੋਊਗਾ, ਟਾਈਮ ਨਾਲ ਹੋਊਗਾ, ਟਾਈਮ ਤਾਂ ਲੱਗਦਾ ਹੀ ਹੈ ਨਾ। ਹਾਂਜੀ।
ਬਿਨ ਭਗਤੀ ਸ਼ਕਤੀ ਨਹੀਂ ਪਰਤ ਪਾਣ।
ਪਰਤਪਾਨ, ਪਰਤਪਾਨ ਉਹਦੇ ਚਰਨ ਨਹੀਂ ਆਉਂਦੇ, ਪੈਂਦਾ ਚਰਨ ਨਹੀਂ ਪਾਉਂਦਾ ਆਪਣੇ ਭਗਤ ਦੀ ਸ਼ਕਤੀ ਬਿਨਾਂ ਘਰ। ਉਹ ਨਹੀਂ ਪੈਰ ਧਰਦਾ ਕਿਸੇ ਦੇ ਆ ਕੇ ਘਰ 'ਚ, ਜੇ ਭਗਤੀ ਦੀ ਸ਼ਕਤੀ ਨਹੀਂ ਹੈ ਫਿਰ ਨਹੀਂ ਪੈਰ ਧਰਦਾ ਆ ਕੇ। ਉਹ ਕਿਸੇ ਦੀ ਸਮਝ 'ਚ ਨਹੀਂ ਆ ਰਿਹਾ। ਮੇਰੇ ਘਰ ਆਇਆ ਰਾਜਾ ਰਾਮ ਪਤਾਰਾ ਤਾਂ ਆਊਗਾ ਜੇ ਭਗਤੀ ਹੈ, ਜੇ ਹਿਰਦੇ ਸੱਚਾ ਸੁੱਚਾ ਹਿਰਦਾ ਹੈ।
ਪਤਾ ਰਹਾ।
ਜੇ ਹਿਰਦੇ 'ਚ ਕਪਟਾ ਕਿਵੇਂ ਆਜੂ? ਕਪਟੀ ਦੇ ਘਰ ਨਹੀਂ ਆਉਂਦਾ ਹੁੰਦਾ ਉਹ।
ਬਹੁ ਕਰਤ ਹੋਮ ਅਰ ਜਗਦਾਨ।
ਬਥੇਰੇ ਹੋਮ ਜਗਦਾਨ ਕਰੀ ਜਾਂਦੇ, ਦਿਖਾਵਾ ਵੀ ਤੇਰੇ ਨਾਂ ਤੇ ਅਸੀਂ ਹੋਮ ਦਾ ਜਗਦਾਨ ਕਰਦੇ ਹਾਂ। ਕਪਟ ਰੱਖ ਕੇ ਕਰਦੇ ਨੇ ਸਭ ਕੁਝ, ਅੰਦਰ ਕਪਟ ਹੈ ਸਾਰੀ ਭਗਤੀ ਦੇ। ਜਿਹੜੀ ਭਗਤੀ ਦੇ ਅੰਦਰ ਕਪਟ ਹੈ ਉਹ ਕਾਮਯਾਬ ਨਹੀਂ। ਉਹ ਤਾਂ ਘਟ ਘਟ ਕੇ ਅੰਦਰ ਕੀ ਜਾਣਦਾ ਨਾ। ਜਿਹਨੇ ਸਭ ਕੁਝ ਲੁਟਾਤਾ ਤੇ ਮੇਰਾ ਮੁਝ ਮੇ ਕੁਛ ਨਹੀਂ, ਜੋ ਸੱਚ ਹੈ ਵੈਸੇ ਲੁਟਾਇਆ ਵੀ ਕੁਛ ਨਹੀਂ। ਕੀ ਲੁਟਾਇਆ? ਸੱਚੇ ਬੋਲਿਆ ਉਹ ਲੁਟਾਇਆ ਕੁਛ ਨਹੀਂ ਹੈ। ਥਾ ਹੀ ਨਹੀਂ ਸੀ ਕੁਛ, ਆਪਣਾ ਐਵੇਂ ਮੰਨਿਆ ਹੋਇਆ ਸੀ ਮੇਰੇ। ਇਹ ਸੀ ਅਮਾਨਤ ਵਿੱਚ ਖਿਆਨਤ। ਅਮਾਨਤ ਵਿੱਚ ਜਿਹੜੀ ਖਿਆਨਤ ਸੀ ਉਹ ਛੱਡੀ ਹੋ ਹੈ, ਕੋਈ ਦਿੱਤਾ ਕੁਛ ਨਹੀਂ ਹੈ। ਮੈਂ ਆਪਣਾ ਮਨ ਕਹਿਤਾ ਸੀ ਮੇਰਾ, ਮੇਰਾ ਹੈ ਨਹੀਂ ਸੀ। ਅਮਾਨਤ ਵਿੱਚ ਖਿਆਨਤ ਸੀ ਨਾ, ਛੱਡੀ ਹੋਈ ਹੈ ਨਾ ਉਹ। ਦਿੱਤਾ ਦਿੱਤਾ ਕਿਸੇ ਨੇ ਕੁਛ ਨਹੀਂ ਕਿਸੇ ਨੂੰ। ਲੈ ਕੇ ਕੀ ਆਇਆ ਸੀ ਇਹ? ਕੀ ਲੈ ਕੇ ਆਇਆ ਸੀ? ਕੀ ਲੈਣ ਆਇਆ ਸੀ? ਉਹ ਜਿਹੜਾ ਲੈਣ ਆਇਆ ਸੀ ਉਹ ਭੁੱਲ ਗਏ, ਹੋਰੇ ਕਾਸ ਨੂੰ ਜੱਫਾ ਪਾ ਲਿਆ। ਨਾਗਾਂ ਦੀ ਪਟਿਆਰੀ ਚੱਕ ਲਈ ਸਿਰ ਤੇ, ਉਹਨੂੰ ਜੱਫਾ ਪਾਉਂਦੇ ਨੇ। ਇਹ ਮਾਇਆ ਤਾਂ ਨਾਗਾਂ ਦੀ ਪਟਾਰੀ ਹੈ, ਸੱਪਾਂ ਦੀ। ਇਹ ਡੰਗ ਮਾਰ ਦਿੰਦੀ ਹੈ।
ਨਾਮ ਛੱਡਤਾ, ਨਾਗਾਂ ਦੀ ਪਟਾਰੀ ਚੱਕ ਲਈ। ਜਗ੍ਹਾ ਜਗ੍ਹਾ ਨਾਗ ਆਉਂਦਾ ਨਾਲ ਦੇਵਤਿਆਂ ਦੇ। ਨਾਗ ਕਾਹਦੇ ਆਉਂਦਾ? ਇਹਨਾਂ ਖਤਰੇ ਆਉਂਦਾ ਨਾਗ। ਨਾਗ ਸੱਪ ਨਹੀਂ ਹੈ, ਨਾਗ ਦਾ ਅਰਥ, ਨਾਗ ਦਾ ਅਰਥ ਸੱਪ ਨਹੀਂ ਹੈ। ਇੱਕ ਪਾਸੇ ਦੇਵਤੇ ਆਊਗਾ, ਦੇਵਤਿਆਂ ਦੇ ਗੰਧਰਵ ਆਉਣਗੇ ਗੁਣ ਗਾਇਨ ਵਾਲੇ। ਨਾਗ ਉਹ ਸ਼ਿਵਜੀ ਵਾਲੇ ਫਿਰਦੇ ਨੇ ਸੱਪ ਲਾਈ ਸਿਰ ਤੇ, ਉਹਦੇ ਟੱਲੀ ਨਾਲ ਗਾਉਂਦੇ ਨੇ ਸ਼ਿਵਜੀ ਦੇ, ਉਹ ਨਾਗ ਨੇ ਸਾਰੀ ਉਹਨਾਂ ਨੂੰ ਕਿਹਾ ਹੋਇਆ, ਉਹ ਸ਼ਿਵਜੀ ਦੇ ਭਗਤ ਨੇ। ਉਹ ਜੰਗਮ ਜੰਗਮ ਜੋਗੀ ਜੰਗਮ ਧਿਆਨ ਧਰੈ, ਉਹ ਜੰਗਮ ਨੇ ਜਿਹੜੇ ਸਾਰੇ ਨਾਗ, ਉਹਨਾਂ ਨੂੰ ਕਿਹਾ ਹੋਇਆ। ਸ਼ਿਵਜੀ ਦਾ ਗੁਣ ਗਾਇਨ ਉਹ ਕਰਦੇ ਨੇ, ਵਿਸ਼ਨੂੰ ਦਾ ਗੁਣ ਗਾਇਨ ਉਹ ਦੂਏ ਕਰਦੇ ਨੇ। ਜਿਹੜੇ ਗੰਧਰਵ ਨੇ ਨਾ, ਕਿੰਨਰ ਗੰਧਰਵ, ਉਹ ਤਾਂ ਵਿਸ਼ਨੂੰ ਦਾ ਗੁਣ ਗਾਇਨ ਕਰਦੇ ਨੇ। ਉਹਦੇ ਨਾਗ ਨੇ ਦੂਏ ਹੁੰਦੇ ਤਾਂ ਆਦਮੀ ਉਹਨੇ, ਉਹ ਇੱਥੇ ਸੱਪ ਨਹੀਂ ਹੁੰਦਾ ਉਹਦਾ ਟੱਲੀ ਵਾਲਿਆਂ ਦੇ ਮੱਥੇ ਤੇ, ਉਹਨਾਂ ਨੂੰ ਨਾਗ ਕਿਹਾ ਹੋਇਆ।
ਹਾਂਜੀ।
ਇਹ ਹੋਰੇ ਕੋ ਦੱਸੀ ਜਾਂਦਾ ਵੀ ਸੱਪ ਗੁਣ ਗਾਇਨ ਕਰ ਲੂਗਾ। ਵਿਸ਼ਨੂੰ ਦੇ ਭਗਤ ਨੇ ਜਿਹੜੇ, ਉਹ ਗੰਧਰਵ ਵਗੈਰਾ ਨੇ, ਗੁਣਗਾਨ ਕਰਦੇ ਨੇ ਦੇਵਤਿਆਂ ਦਾ। ਕਿੰਨਰ ਨੇ ਨੱਚਦੇ ਗੁਣਗਾਨ ਕਰਦੇ। ਸ਼ਿਵ ਜੀ ਦਾ ਗੁਣਗਾਨ ਕਰਨ ਵਾਲੇ ਸ਼ਿਵ ਭਗਤ ਨੇ, ਸਮਝਿਆ ਨਹੀਂ? ਜਿਹਨਾਂ ਨੂੰ ਜੰਗਮ ਕਹਿੰਦੇ ਨੇ, ਜੰਗਮ ਜੋਗੀ ਜਾਂ ਜੰਗਮ। ਜੋਗੀ ਵੀ ਗੁਣਗਾਨ ਸ਼ਿਵ ਜੀ ਦਾ ਕਰਦੇ ਨੇ, ਜੋਗੀ ਜੰਗਮ। ਜੋਗੀ ਪਰ ਘਰ ਘਰ ਫਿਰ ਕੇ ਨਹੀਂ ਕਰਦੇ, ਜੰਗਮ ਘਰ ਘਰ ਫਿਰ ਕੇ ਕਰਦੇ ਨੇ। ਜੋਗੀ ਆਪਣੇ ਧੂਣੇ ਤੇ ਬੈਠ ਕੇ ਕਰਦੇ ਨੇ, ਉਸਤਤੀ ਸ਼ਿਵ ਜੀ ਦੀ ਕਰਦੇ ਨੇ, ਪਰ ਬੈਠ ਕੇ ਪ੍ਰਚਾਰ ਕਰਦੇ ਨੇ, ਪਰ ਆਪਣੇ ਉੱਥੇ ਹੀ ਬੈਠ ਕੇ ਜਿਹੜਾ ਉਹਨਾਂ ਕੋਲ ਚਲੇ ਜਾਵੇ ਉਸੇ ਕੋਲ ਕਰਦੇ ਨੇ। ਸ਼ਿਵ ਜੀ ਨੂੰ ਵੱਡਾ ਕਹਿਣਾ ਹੀ ਹੈ ਉਹਨਾਂ ਨੇ। ਸਿੱਖ ਵੀ ਆਪਣੇ ਗੁਰੂਆਂ ਨੂੰ ਵੱਡਾ ਕਹਿੰਦਾ ਹੀ ਨੇ ਕਿ ਉੱਥੋਂ ਗਿਆਨ ਦਿੱਤਾ ਉਹਨੇ ਸਾਨੂੰ। ਭਗਤਾਂ ਨੂੰ ਵੱਡਾ ਅਸੀਂ ਕਹਿਣਾ ਹੀ ਆ ਕਿ ਉੱਥੋਂ ਕੋਈ ਮਿਲਿਆ ਸਾਨੂੰ। ਉਹ ਵੀ ਕਹਿੰਦੇ ਹੋਣਾ ਉਹਨਾਂ ਨੂੰ ਕੋਈ ਮਿਲਿਆ ਹੋਊ, ਪਤਾ ਨਹੀਂ ਕੀ ਮਿਲਦਾ ਕੀ ਨਹੀਂ ਮਿਲਦਾ, ਉਹ ਜਾਣ ਕੀ ਮਿਲਿਆ। ਉਹ ਕਿਉਂ ਕਹਿੰਦੇ ਨੇ ਕਿਉਂ ਨਹੀਂ ਕਹਿੰਦੇ ਉਹਨਾਂ ਨੂੰ ਪਤਾ ਹੋਊ। ਸਾਨੂੰ ਜੋ ਮਿਲਿਆ ਅਸੀਂ ਤਾਂ ਉਸ ਕਰਕੇ ਕਹਿੰਦੇ।
ਬਿਨ ਏਕ ਨਾਮ ਇਕ ਚਿਤ ਲੀਨ।
ਬਿਨਾਂ ਏਕ ਨਾਮ, ਦੇਖੋ ਏਕ ਨਾਮ ਫੇਰ ਆ ਗਿਆ, ਏਕ ਨਾਮ ਉਧਰ ਆਇਆ ਹੈ। ਤੇਰਾ ਏਕ ਨਾਮ ਤਾਰੇ ਸੰਸਾਰ, ਇੱਕੋ ਹੀ ਨਾਮ ਹੈ ਤੇਰਾ ਤਾਂ, ਤੇ ਨਾਮ ਦਾ ਫਿਰ ਬਹੁਤ ਨੇ, Kirtan ਨਾਮ ਨੇ ਸਾਰੇ ਉਹ ਜਿਹੜੇ ਬਾਕੀ ਨਾਮ ਨੇ ਸਾਡੇ ਧਰੇ ਹੋਏ ਨੇ, ਜਿਹਨੂੰ ਅਸੀਂ ਨਾਮ ਕਹਿੰਦੇ ਹਾਂ।
ਸੰਸਾਰ।
ਅਸਲ ਨਾਮ ਇੱਕੋ ਹੀ ਹੈ, ਉਹ ਕੀ ਹੈ? ਉਹ ਜਸ ਹੈ ਤੇਰਾ, ਉਹ ਤੇਰਾ ਗਿਆਨ ਹੈ।
ਤੇਰੀ ਸੋਝੀ ਹੈ, ਤੂੰ ਕੀ ਹੈ? ਇਹ ਸਵਾਲ ਦਾ ਜਵਾਬ ਹੈ ਜਿਹੜਾ ਉਹ ਨਾਮ ਹੈ। ਤੂੰ ਕੀ ਹੈ, ਇੱਕ ਕੀ ਹੈ, ਇਹ ਸਵਾਲ ਦਾ ਜਿਹੜਾ ਜਵਾਬ ਹੈ ਨਾ, ਉਹ ਨਾਮ ਹੈ। ਗੁਰਾ ਇੱਕ ਦੇ ਬੁਝਾਈ, ਨਾਮ ਨਾਲ ਬੁਝਾਰਤ ਬੁੱਝਣੀ ਹੈ।
ਬੁਝਾਈ।
ਨਾਮ ਉਹ ਚੀਜ਼ ਹੈ ਜਿਹਦੇ ਨਾਲ ਬੁਝਾਰਤ ਸਮਝ ਆਉਣੀ ਹੈ ਸਾਰੀ। ਕਹਾ ਬੁਝਾਰਤ ਬੁੱਝੈ ਢੋਰਾ, ਬੁੱਝਣ ਵਾਲਾ ਪਸ਼ੂ ਹੈ। ਉਹ ਜਿਹੜਾ ਗਿਆਨ ਹੈ ਨਾ, ਆਤਮ ਗਿਆਨ, ਉਹ ਨਾਮ ਹੈ। ਉਹ ਤੇ ਬਿਨਾਂ ਕਿਸੇ ਦੀ ਭਗਤੀ ਕਬੂਲ ਨਹੀਂ ਹੈ, ਕੋਈ ਭਗਤੀ ਕਬੂਲ ਨਹੀਂ ਹੈ। ਬਿਨ ਏਕ ਨਾਮ
ਬਿਨ ਏਕ ਨਾਮ ਇਕ ਚਿਤ ਲੀਨ।
ਇੱਕ ਚਿੱਤ ਲੀਨ, ਇੱਕ ਚਿੱਤ, ਚਿੱਤ ਇੱਕ ਹੋ ਜਵੇ, ਮਨ ਉਹਦੇ ਵਿੱਚ, ਮਨ ਚਿੱਤ ਵਿੱਚ ਸਮਾ ਜਾਵੇ, ਚਿੱਤ ਨਾਮ ਚ ਸਮਾ ਜਾਵੇ। ਜਿੰਨਾ ਚਿਰ ਹੁਕਮ ਦੇ ਵਿੱਚ ਚਿੱਤ ਨਹੀਂ ਸਮਾਉਂਦਾ ਇੱਕ ਹੋ ਕੇ,
ਬਿਨ ਏਕ ਨਾਮ ਇਕ ਚਿਤ ਲੀਨ, ਫੋਕਟੋ ਸਰਬ ਧਰਮਾ ਵਿਹੀਨ।
ਕਿਉਂਕਿ ਏਕ ਨਾਮ ਹੁਕਮ ਹੈ। ਗਾਂ ਕਹਤਾ ਏਕ ਨਾਮ ਕੀ ਹੁੰਦਾ?
ਏਕੋ ਨਾਮ
ਏਕੋ ਨਾਮ ਹੁਕਮ ਹੈ, ਗੁਰ ਸਤਿਗੁਰ ਦੀਆ ਬੁਝਾਏ ਜੀਓ। ਹੁਕਮ ਦੇ ਵਿੱਚ ਲੀਨ ਹੋਣਾ, ਸ਼ਬਦ ਵਿੱਚ ਲੀਨ ਹੋਣਾ, ਜੋ ਬਿਨਾਂ ਕੰਨਾਂ ਤੇ ਸੁਣਨ ਵਾਲਾ ਉਹ ਇੱਕ ਚਿੱਤ ਲੀਨ ਹੋਏ ਤੇ ਇੱਕ ਚਿੱਤ ਹੋਏ ਤੇ ਬਿਨਾਂ ਸ਼ਬਦ ਦੇ ਵਿੱਚ ਲੀਨ ਹੋਇਆ ਨਹੀਂ ਜਾ ਸਕਦਾ। ਸਭ ਫੋਕਟ ਧਰਮ ਨੇ,
ਫੋਕਟੋ ਸਰਬ ਧਰਮਾ ਵਿਹੀਨ।
ਬਾਕੀ ਸਾਰਾ ਕੋਈ ਫੋਕਟ ਹੈ, ਧਰਮ ਵਿਹੀਨ, ਧਰਮ ਹੀ ਨਹੀਂ ਹਨ ਉਹ। ਉਹ ਧਰਮ ਮੰਨੇ ਨੇ ਲੋਕਾਂ ਨੇ, ਧਰਮ ਵਿਹੀਨ ਨੇ ਉਹ। ਧਰਮ ਕੀ ਹੈ? ਧਰਮ ਹੈ ਸੱਚ। ਸੱਚ ਧਰਮ ਹੈ, ਜਿੱਥੇ ਸੱਚ ਹੈ ਨਹੀਂ ਉਹ ਧਰਮ ਹੈ ਹੀ ਨਹੀਂ। ਸੱਚ ਵਿਹੀਨ, ਸੱਚ ਵਿਹੀਨ ਧਰਮ ਧਰਮ ਨਹੀਂ ਹੁੰਦਾ। ਜਿੱਥੋਂ ਸੱਚ ਦਾ ਗਿਆਨ ਨਹੀਂ ਹੁੰਦਾ, ਧਰਮ ਨਹੀਂ ਹੁੰਦਾ। ਧਰਮ ਲੋਕ ਮੰਨੀ ਜਾਂਦੇ ਨੇ, ਇਸ ਕਰਕੇ ਧਰਮ ਹੈ ਹੀ ਇੱਕ। ਉਹ ਕੀ ਹੈ? ਉਹ ਹੈ ਸੱਚ। ਸੱਚ ਦੀ ਜਾਣਕਾਰੀ ਦੇਣ ਵਾਲਾ ਧਰਮ ਧਰਮ ਹੈ। ਬਾਕੀ ਮੱਤਾਂ ਨੇ, ਬਾਕੀ ਮੱਤਾਂ ਨੇ। ਉਹ ਲਿਖਿਆ ਵੀ ਹੈ ਸਰਬ ਧਰਮ ਮੈਂ ਸ੍ਰੇਸ਼ਟ ਧਰਮ। ਉਹ ਮੱਤਾਂ ਜੇ ਧਰਮ ਨੇ ਤਾਂ ਸ੍ਰੇਸ਼ਟ ਕੀ ਹੈ? ਸ੍ਰੇਸ਼ਟ ਇੱਕੋ ਹੀ ਹੈ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰ ਕਾ ਨਾਮ ਕੀ ਹੈ? ਇਹਨੂੰ ਜਾਣ ਪਹਿਲਾਂ ਸਮਝ। ਹਰ ਕਾ ਨਾਮ ਹੀ ਨਹੀਂ ਜਾਣਿਆ। ਨਾਮ ਨਾ ਜਾਣਿਆ ਰਾਮ ਕਾ ਪਿਆਰੇ ਮੂੜੇ, ਫਿਰ ਪਾਛੇ ਪਛਤਾਏ ਰੇ। ਨਾਮ ਜਾਣੇ ਤੋਂ ਬਿਨਾਂ ਜਪਣ ਲੱਗੇ, ਕੁਝ ਜਾਣੇ ਤੋਂ ਬਿਨਾਂ ਜਿਹੜਾ ਕਰਨ ਲੱਗੇ ਉਹ ਫੋਕਟ ਕਰਮ ਨੇ। ਜਾਣਿਆ ਕੁਝ ਨਹੀਂ, ਕਰਨ ਪਹਿਲਾਂ ਹੀ ਲੱਗੇ। ਸੁਣੀ ਸੁਣਾਈ ਗੱਲ ਮਗਰ ਭੱਜ ਲੈ। ਹਾਂਜੀ।
ਤਉ ਪ੍ਰਸਾਦ ਤੋਟਕ ਛੰਦ। ਜੈ ਜੰਪਤ।